ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 2 ਤਰੀਕ 8ਵਾਂ ਮਹੀਨਾ 2025 ਨੂੰ ਤੁਹਾਨੂੰ 7 ਕੱਟਾਂ ਦੀ ਵੀਡੀਓ ਸਾਂਝੀ ਕਰ ਰਿਹਾ, ਜਿਨ੍ਹਾਂ 'ਚ ਤੁਹਾਨੂੰ ਦੋ ਤਾਂ ਤੁਹਾਨੂੰ ਮਿਲ ਜਾਣਗੀਆਂ ਬੂਰੀ ਨਸਲ 'ਚ, ਠੀਕ ਹੈ, ਬੂਰੇ ਰੰਗ ਦੇ ਵਿੱਚ। ਦੋ ਤੁਹਾਨੂੰ ਨੀਲੀ ਰਾਵੀ ਮਿਲ ਜਾਣਗੀਆਂ ਤੇ ਇੱਕ ਤੁਹਾਨੂੰ ਮੀਣੀ ਮਿਲ ਜੂਗੀ ਤੇ ਬਾਕੀ ਦੋ ਤਿੰਨ ਤੁਹਾਨੂੰ ਕਾਲਾਂ ਕੱਟਾਂ। ਟੋਟਲ ਜਿੰਨੇ ਸਾਰੇ ਰੰਗ ਬਾਨੀ ਤੁਹਾਨੂੰ ਜਿਹੜੇ ਮਿਲ ਜਾਣਗੇ ਇਸ ਵੀਡੀਓ ਵਿੱਚ। ਰੇਟ ਜਿਹੜੇ ਬਾਈ ਦੇ ਬਿਲਕੁਲ ਜਾਇਜ਼ ਹੋਣਗੇ ਤੇ ਹੋਣਗੇ ਵੀਡੀਓ ਦੇ ਵਿੱਚ ਹੀ, ਠੀਕ ਹੈ। ਤੇ ਆਹ ਜਿਵੇਂ ਦੋ ਕੱਟਾਂ ਮਗਰਲਾਂ ਛੋਟੀਆਂ, ਇੱਕ ਬੂਰੀ ਆ, ਆਹ ਨੀਲੀ ਰਾਵੀ ਨਾਲ ਮਿਲਦੀ ਜੁਲਦੀ ਆ। ਦੋ ਕੱਟਾਂ ਇਹਦਾ ਜੋੜਾ ਤੁਹਾਨੂੰ ਬਾਈ ਕਰ ਦੂਗਾ ਤੇ ਬਾਕੀ ਜੋੜੇ ਜੋੜੇ ਬਣਾ ਕੇ ਤੁਹਾਨੂੰ ਰੇਟ ਕਰਾ ਦਾਂਗੇ, ਠੀਕ ਹੈ। ਤੇ ਬਾਕੀ ਜੋ ਡਿਟੇਲ ਉਹ ਮਾਲਕ ਸਾਂਝੀ ਕਰ ਦੇਣਗੇ, ਤਸੱਲੀ ਤੁਸੀਂ ਆਪ ਕਰ ਲਿਓ। ਤੇ ਬਾਕੀ ਪਹਿਲਾਂ ਵੀਡੀਓ ਤੁਸੀਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਮਾਲਕ ਨਾਲ ਸੰਪਰਕ ਜਿਹੜਾ ਤੁਸੀਂ ਕਰਨਾ ਹੈਗਾ ਨਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਹਰਜਿੰਦਰ ਸਿੰਘ ਵੀਰੇ।
ਹਾਂਜੀ।
ਪਿੰਡ ਚੜੈਕ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਵੀਰੇ।
ਜੀ। ਨਿਹਾਲ ਸਿੰਘ ਤੋਂ ਕਿੰਨੀ ਵਾਟ ਆ ਗਿਆ ਆਪਣਾ ਪਿੰਡ?
ਆਪਣਾ ਵੀਰੇ ਹੈਗਾ 17-18 ਕਿਲੋਮੀਟਰ ਨਿਹਾਲ ਸਿੰਘ ਵਾਲੇ ਤੋਂ।
ਚੜਿੱਕ ਘੋਲੀ ਆਪਾਂ ਕਹਿ ਦੇਣਾ, ਘੋਲੀਆ ਪਿੰਡ ਮਸ਼ਹੂਰ ਹੈ ਨਾ, ਵੱਡਾ ਪਿੰਡ ਆ ਗਿਆ।
ਹਾਂ, ਚੜੈਕ ਘੋਲੀ, ਹਾਂਜੀ ਵੀਰੇ। ਹਾਂਜੀ, ਵੱਧਣੀ ਵੀ ਆਪਾਂ ਨੂੰ 12-13 ਪੈਂਦਾ ਵੀਰੇ, ਬਾਗੇ ਵਾਲਾ ਵੀ 12-13 ਪੈਂਦਾ, ਸੈਂਟਰ 'ਚ ਆ ਗਿਆ, ਮੋਗਾ ਵੀ 12-13 ਪੈਂਦਾ ਵੀਰੇ।
ਠੀਕ ਹੈ, ਸੈਂਟਰ 'ਚ ਆ ਗਿਆ। ਤੇ ਮੋਬਾਈਲ ਨੰਬਰ ਆਪਣਾ ਕਿੰਨਾ ਹੈ?
ਮੋਬਾਈਲ 62832 ਬਾਈ 12625।
ਇਹ ਬਾਈ ਦਾ ਸੰਪਰਕ ਨੰਬਰ ਹੈ। 7 ਕੱਟਾਂ ਟੋਟਲ ਆਪਣੇ ਕੋਲ ਅੱਜ।
ਹਾਂ ਵੀਰੇ, 7 ਕੱਟੀਆਂ ਵੀਰੇ।
ਪਹਿਲੇ ਆਪਾਂ ਇਹੀ ਦਿਖਾ ਦੀ, ਪੂਰੀ ਦਿਖਾਈ ਨਾ।
ਹਾਂ, ਪਹਿਲੇ ਨੰਬਰ ਤੇ ਬੂਰੀ ਕੱਟੀ ਵੀਰੇ।
ਹਾਂ, ਲਗਭਗ ਜੇ ਆਪਾਂ ਗੱਲ ਕਰੀਏ ਉਮਰ ਦੀ ਤਾਂ ਉਮਰ ਕਿੰਨੀ ਹੋਊ ਕੱਟੀ ਦੀ?
ਉਮਰ ਵੀਰੇ 2.25 ਸਾਲ ਦੇ ਕਰੀਬ ਹੋਊਗੀ, 26-27 ਮਹੀਨੇ ਕੋਈ ਮੰਨ ਕੇ।
2.25 ਸਾਲ ਦੀ ਆ।
ਹਾਂ, ਦੋਂਦੀ ਆ ਵੀਰੇ।
ਦੰਦੋਂ ਦੋ ਦੰਦ ਹੋ ਗਈ?
ਹਾਂ, ਦੋ ਦੰਦ ਵੀਰੇ।
ਦੋ ਦੰਦ ਹੋ ਗਈ, ਠੀਕ ਆ।
ਹਾਂਜੀ।
ਤੇ ਪਹਿਲਾਂ ਆਪਾਂ ਥਣ ਦਿਖਾ ਦਈਏ ਤੇ ਫਿਰ ਆਪਾਂ ਤੁਹਾਨੂੰ ਕੱਟੀ ਤੋਰ ਕੇ ਮੂਹਰੇ ਹੋ ਜੀ, ਥੋੜਾ ਜਿਹਾ ਡਰੇ ਨਾ ਕਈ ਵਾਰੀ।
ਥਣ ਹਾਂਜੀ, ਕੋਈ ਨੀ।
ਲੈ ਇੱਥੋਂ ਤੁਹਾਨੂੰ ਪਹਿਲਾਂ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦਿੰਦੇ ਮਿੱਤਰੋ। ਸੋਹਣੇ ਥਣ ਗੈਪ ਦੇ ਵਿੱਚ ਲੱਗੇ ਹੋਏ ਨੇ। ਬਾਈ ਕੱਦ ਕਾਠ ਉਮਰ ਦੇ ਹਿਸਾਬ ਨਾਲ ਵੀ ਸੋਹਣਾ ਗਾ, ਸਿੰਗ ਸੁੰਗ ਵੀ ਸੋਹਣੇ ਲੱਗੇ ਹੋਏ ਨੇ ਕੱਟੀ।
ਬਾਈ ਕੱਦ ਕਾਠ ਵੀਰੇ ਆਪ ਹੀ ਦੱਸ ਦੇ ਤੂੰ ਬਈ ਤੈਨੂੰ ਕਿੰਨਾ ਹੈਗਾ।
ਹਾਂ ਨਹੀਂ, ਉਮਰ ਦੇ ਹਿਸਾਬ ਨਾਲ ਬਿਲਕੁਲ ਸੋਹਣਾ ਕੱਦ ਕਾਠ ਪੂਰਾ ਵਧੀਆ ਹੈਗਾ।
ਫੁੱਲ ਫੁੱਲ ਕੱਦ ਕਾਠ ਆ ਵੀਰੇ।
ਹਾਂ, ਕੋਈ ਨਹੀਂ ਹੈ ਵੀ ਛੋਟੀ ਹੈ।
ਹਾਂ
ਬਾਕੀ ਇੱਥੋਂ ਫੇਸ ਕੁਆਲਿਟੀ ਤੇ ਸਿੰਗ ਸੁੰਗ ਚੈੱਕ ਕਰ ਲਓ। ਨੀਲੀ ਰਾਵੀ ਚ ਹੀ ਹੈਗੀ ਨਾ।
ਹਾਂਜੀ, ਮੱਥਾ ਮੁੱਥਾ ਮੂਹਰੇ ਚੈੱਕ ਕਰਾ ਦੇ ਵੀਰੇ, ਮੂੰਹ ਮਾ।
ਹਾਂ ਲੈ ਵੀ ਕਢਾ ਲਾ ਲੰਬੇ ਲੋਟ ਗੇੜਾ।
ਹਾਂ ਵੀਰੇ, ਨੀਲੀ ਰਾਵੀ ਚੋਂ ਪੈਂਦੀ ਆ ਇਹ, ਚਾਰੇ ਪੈਰਾਂ ਤੇ।
ਨੀਲੀ ਰਾਵੀ ਚ ਹੀ ਹੈ ਕਿਉਂਕਿ ਚਾਰੇ ਪੈਰ ਚਿੱਟਾ ਗਏ, ਅੱਖਾਂ ਵੀ ਜਵਾਬ ਅੱਖਾਂ 'ਚ ਹੈਗਾ, ਮੱਥਾ ਚਿੱਟਾ ਆ ਗਿਆ ਤੇ ਪੂਛ ਅੱਧੋਂ ਵੱਧ ਚਿੱਟੀ ਆ ਗਈ, ਸੂਤ ਨਿਸ਼ਾਨ ਆ ਗਿਆ ਨਾ।
ਹਾਂਜੀ।
ਤੇ ਕੱਦ ਕਾਠ ਪੂਰਾ ਚੰਗਾ ਹੈਗਾ, ਇੱਥੋਂ ਦੇਖ ਸਕਦੇ ਹੈਗੇ। ਤੇ ਟੀਕਾ ਟੂਕਾ ਤਾਂ ਨਹੀਂ ਤੁਸੀਂ ਭਰਾਇਆ ਹੋਇਆ ਗੱਭਣ ਗੁੱਭਣ ਨਹੀਂ ਕਿਸੇ?
ਨਹੀਂ ਵੀਰੇ, ਟੀਕਾ ਨਹੀਂ ਭਰਾਇਆ ਵੀਰੇ।
ਠੀਕ ਹੈ। ਬਾਕੀ ਬਾਈ ਦੀ ਸਾਫ਼ ਜੀ ਗੱਲ, ਇਹ ਨਹੀਂ ਕਿਹਾ ਵੀ 15 ਦਿਨਾਂ ਦੀ ਗੱਭਣ ਆ ਭਾਈ ਤਾਂ 25 ਦੀ ਹੈ।
ਹਾਂਜੀ,
ਬਾਈ ਕਹਿੰਦਾ ਕੋਈ ਟੀਕਾ ਨਹੀਂ ਭਰਾਇਆ, ਲਿਆਂਦੀ ਵੀ ਹੈ ਜਿਵੇਂ ਹੈ ਬਸ ਆ ਲੈ ਜੂ ਨਾ।
ਆਪਾਂ ਵੀਰੇ ਲਿਆਂਦੀ ਆ ਗਾਂ ਆਪਾਂ। ਹਾਂਜੀ ਹਾਂਜੀ, ਆਪਦਾ ਕੋਈ ਇੱਥੇ ਆ ਕੇ ਵੀਰੇ ਤਸੱਲੀ ਕਰ ਲੇ, ਕੋਈ ਆਨਲਾਈਨ ਆਨਲਾਈਨ ਤਸੱਲੀ ਕਰ ਲੇ ਕੋਈ।
ਹਾਂ, ਡਾਕਟਰ ਚੈੱਕ ਕਰਾਉਣੇ ਕਿਵੇਂ ਵੀ ਕਰਨਾ, ਕਿਵੇਂ ਮਰਜ਼ੀ ਕਰ ਲੇ।
ਹਾਂ
ਕੀ ਰੇਟ 'ਚ ਦੇਣੇ ਆਪਾਂ, ਕੀ ਰੇਟ ਕਰਦਾ ਅੱਜ ਦੀ ਘੜੀ ਆਪਾਂ ਦਾ?
ਵੀਰੇ, ਰੇਟ ਆਪਾਂ ਇਹਦਾ ਕੋਈ 42 ਨਹੀਂ, 45 ਨਹੀਂ, 40,000 ਦੀ ਦੇ ਦਾਂਗੇ ਵੀਰੇ।
ਮਾਨਤਾਨ ਵਿੱਚੋਂ
ਮਾਣ ਤਾਨ ਕਰ ਦਾਂਗੇ ਵੀਰੇ, ਕੋਈ ਫੋਨ ਲਾ ਹੋ ਜਾਊਗਾ ਵੀਰੇ।
ਹੋ ਜੂ, ਮਾਨਤਾਨ ਵਿੱਚੋਂ ਜਿਵੇਂ 40 ਪੂਰਾ ਨਹੀਂ ਆਪਾਂ ਲੈਣਾ।
ਹਾਂ, 40 ਤੋਂ ਮਾਣ ਤਾਨ ਕਰ ਦਾਂਗੇ, ਕੋਈ ਨਹੀਂ ਵੀਰੇ।
ਠੀਕ ਆ। ਲੈ ਪਹਿਲਾਂ 2 ਨੰਬਰ ਕੱਟੀ ਦਾ ਪਹਿਲਾਂ ਮੂੰਹ ਦਿਖਾਈ, 2 ਨੰਬਰ ਕੱਟੀ ਦਾ ਪਹਿਲਾਂ ਤਾਂ ਦੇਖੀਏ ਮੂੰਹ ਕਿੰਨਾ।
ਪਰ ਵੀਰੇ ਬਾਹਲਾ ਜਾਣੀ ਕਿ ਆਪਣਾ ਕੋਈ।
ਲੈ ਪਹਿਲਾਂ ਸਿੰਗ ਦੇਖੋ ਮਿੱਤਰੋ ਕੱਟੀ ਦਾ ਨਾ, ਪੂਰੀ ਫੁੱਲ ਸ਼ਕੀਨ ਆ ਗਈ ਤੇ ਵਧੀਆ ਮੱਥਾ ਚੌੜਾ ਆ ਗਿਆ ਪੂਰਾ ਨਾ।
ਹਾਂਜੀ ਵੀਰੇ। ਹਾਂਜੀ, ਕੱਦ ਕਾਠ ਵੀਰੇ
ਕਿੰਨੀ ਕੁ ਉਮਰ ਦੀ ਹੈ?
ਇਹਦੀ ਵੀਰੇ ਉਮਰ ਹੋਊਗੀ 20-21 ਮਹੀਨੇ ਵੀਰੇ, 1.75 ਸਾਲ ਦੇ ਕਰੀਬ।
ਲਗਭਗ 1.75 ਸਾਲ ਨਾ।
ਹਾਂਜੀ।
ਥਣਾ ਥੁਣਾ ਦਾ ਇਹ ਵੀ ਬਹੁਤ ਸਾਫ ਸੁਥਰੀ ਹੈ ਨਾ।
ਥਣਾ
ਸੋਹਣੇ ਸਾਈਜ਼ ਦੇ ਸੋਹਣੇ ਗਾਲੇ ਵਿੱਚ ਲੱਗੇ ਹੋਏ ਨੇਗੇ। ਤੇ ਲੈ ਵੀ ਕਢਾ ਦੇ ਗੇੜਾ ਫਿਰ ਇਹ ਕੱਟੀ ਦਾ ਵੀ। ਲਗਭਗ 1.75 ਸਾਲ ਦੀ ਹੈ, ਕੱਦ ਕਾਠ ਇਹਦਾ ਵੀ ਸੋਹਣਾ ਗਾ। ਬਾਕੀ ਸ਼ਕੀਨ ਤੁਹਾਡੇ ਸਾਹਮਣੇ ਜਿੰਨੀ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ ਨਾ।
ਵਧੀਆ ਚਾਲ ਚੂਲ ਪੂਰੀ ਖੁੱਲੀ ਡੁੱਲੀ ਆ, ਕੋਈ ਲੰਗ ਲੁੰਗ ਨਹੀਂ, ਸੱਟ ਪੇਟ ਵਾਲਾ ਕੰਮ ਨਹੀਂ। ਬਾਈ ਫਿਰ ਇਹਦਾ ਮੁੱਲ ਕਿੰਨਾ ਕਰ ਦਾਂਗੇ ਆਪਾਂ 2 ਨੰਬਰ ਕੱਟੀ ਦਾ?
ਇਹਦਾ ਵੀਰੇ ਆਪਾਂ 32,000 ਮੁੱਲ ਕਰਦੇ ਹਾਂ ਵੀਰੇ, 32 ਦੀ ਦੇ ਦਾਂਗੇ ਵੀਰੇ, ਵਿੱਚੋਂ ਮਾਨਦਾਨ ਕਰਦਾ, ਕੋਈ ਗੱਲ ਨਹੀਂ, ਕੋਈ ਫੋਨ ਲਾ।
ਮੁੱਲ 32 ਵਿੱਚੋਂ ਮਾਨਤਾਨ ਹੋ ਜੂ। ਮਾਨ ਤਾਂ ਸਾਰਾ ਜਦੋਂ ਹੋਰ ਤਾਂ ਕਰਨਾ ਹੀ ਪੈਂਦਾ ਤੇ ਹੋ ਵੀ ਜਾਂਦਾ, ਕੋਈ ਇਹ ਤਾਂ ਹੈ ਨਹੀਂ ਮੂੰਹੋਂ ਮੰਗੀ ਤਾਂ ਕਹਿੰਦੇ ਮੌਤ ਨਹੀਂ ਮਿਲਦੀ ਹੁੰਦੀ।
ਹਾਂਜੀ ਹਾਂਜੀ,
ਬਾਕੀ ਬਾਈ ਨੇ
ਪਰ ਕੋਈ ਮੇਰਾ ਵੀਰ ਬਾਹਲਾ ਨਾ ਜਾਣੀ ਕਿ ਖਿੱਚ ਕਰੇ ਵੀਰੇ, ਉਹ ਆਪਣਾ ਹਾਂ ਬਾਹਲਾ ਧੱਕਾ ਨਾ ਵੀਰੇ ਕਰੇ।
ਬਾਹਲਾ ਧੱਕਾ ਵੀ ਹੁਣ ਮੁੱਲ ਜਾਇਜ਼ ਹੀ ਕਰਿਆ ਵੀਰ ਨੇ, ਕੋਈ ਬਾਹਲਾ ਧੱਕੇ ਵਾਲਾ ਕੰਮ ਨਹੀਂ ਹੈ ਵੀ।
ਹਾਂ, ਮੁੜ ਕੇ ਵੀਰੇ ਸੌਦੇਬਾਜ਼ੀ ਦਾ ਕੰਮ, ਫਿਰ ਉਹ ਭਗਾਈ ਵਾਲਾ ਕੰਮ ਹੋ ਜਾਂਦਾ ਜੀ।
ਸਹੀ ਹੈ, ਸਹੀ ਹੈ। ਤੇ ਅੱਗੇ ਅੱਗੇ ਆਪਾਂ 3 ਨੰਬਰ ਆਪਣੇ ਕੋਲੇ ਮੀਣੀ ਕੱਟੀ ਆ ਗਈ।
ਹਾਂ ਵੀਰੇ, ਮੀਣੀ ਦੋਨੇ ਸਿੰਗ ਹਿਲਦੇ ਵੀਰੇ ਪ੍ਰੋਪਰ,
ਠੀਕ ਹੈ, ਕਿੰਨੀ ਕੁ ਉਮਰ ਦੀ ਲਗਭਗ ਜੀ?
ਨੀਲੀ ਰਾਵੀ ਚੋਂ ਪੈਂਦੀ ਵੀਰੇ। ਇਹ ਆਪਣੀ ਹੋਊਗੀ ਵੀਰੇ 19 ਕੁ ਮਹੀਨੇ ਦੀ ਉਮਰ, 18 ਲਾ ਲੇ 19 ਲਾ ਲੇ ਕੋਈ।
ਆ ਗਈ ਨੀਲੀ ਰਾਵੀ ਚ ਨਾ,
ਹਾਂ, 1.5 ਸਾਲ ਤੋਂ ਜਾਣੀ ਕਿ ਉੱਤੇ ਹੋਊਗੀ।
1.5 ਸਾਲ ਤੋਂ ਥੋੜ੍ਹੇ ਘਣੇ ਉੱਪਰ ਆ ਗਈ। ਆ ਗਈ ਨੀਲੀ ਰਾਵੀ ਨਾਲ ਮਿਲਦੀ ਜੁਲਦੀ ਹੈ ਨਾ।
ਹਾਂਜੀ ਵੀਰੇ,
ਠੀਕ ਹੈ ਜੀ। ਸਿੰਗ ਬਾਈ ਕਹਿੰਦਾ ਦੋਨੇ ਹਿਲਦੇ ਆ, ਮੀਣੀ ਆ ਗਈ।
ਇਹਦੇ ਥਾਣ ਥੂਣ ਵੀਰੇ ਬਹੁਤ ਵਧੀਆ ਵਿਖਾ ਦੀ ਮਾੜਾ ਜਿਹਾ, ਜਾਣੀ ਝੋਲੀ ਝਾਲੀ ਹੁਣੀ ਪੜਦੀ ਆ, ਤੇ ਮਾਂ ਦਾ ਰਿਕਾਰਡ ਵੀ ਵੀਰੇ ਚੰਗਾ ਇਹਦਾ, ਤੇ ਪੂਰੀ ਵਧੀਆ ਮੱਝ ਦੀ ਬਾਈ ਇਹ,
ਠੀਕ ਆ। ਅੱਛਾ, ਵਧੀਆ ਮੱਝ ਦੀ ਹੈ। ਠੀਕ ਹੈ, ਠੀਕ ਹੈ। ਬਾਕੀ ਝੋਲੀ ਦਾ ਤੁਹਾਨੂੰ ਬੰਨ੍ਹ ਕੇ ਦਿਖਾ ਦਿੰਦੇ ਆ। ਹਾਂ, ਇੱਥੇ ਖੜੀ ਦਿਖਾ ਦਿੰਦੇ ਆਪਾਂ। ਲੈ ਇੱਥੋਂ ਦੇਖੋ ਜੀ ਝੋਲੀ। ਬਾ ਕਮਾਲ ਹੀ ਹੈ ਨਾ, ਸੋਹਣੀ ਹੈਗੀ।
ਠੰਡੀ ਠੁੰਡੀ ਬਹੁਤ ਆ ਬਾਈ।
ਬਾਕੀ ਨਸਲ ਠੰਡੀ ਹੁੰਦੀ ਹੈ ਇਹ, ਜਿੱਥੇ ਖੜਾਲੀ ਤਾਂ ਉਵੇਂ ਹੀ ਖੜ ਜਾਂਦੀਆਂ।
ਹਾਂਜੀ,
ਇਹਦਾ ਫਿਰ ਕੀ ਮੁੱਲ ਕਰਦੇ ਆ ਬਾਈ ਹਰਜਿੰਦਰ?
ਇਹ ਵੀਰੇ ਆਪਾਂ ਯਾਰ 30,000 ਦੀ ਦੇ ਦਾਂਗੇ ਵੀਰੇ।
ਠੀਕ ਆ।
ਹਾਂਜੀ, ਵਿੱਚੋਂ ਬਸ ਛੋੜ ਛੱਪਾ ਹੀ ਹੋਰ ਕਰਦਾ।
3 ਨੰਬਰ ਕੱਟੀ ਦਾ ਜਿਹੜਾ ਬਾਈ ਨੇ ਨੀਲੀ ਰਾਵੀ ਆ ਗਈ ਤੇ ਨਾਲ ਆ ਗਈ ਮੀਣੀ, ਉਮਰ 1.5 ਸਾਲ ਦੀ ਹੈ, ਥਣ 4 ਹੈ, 30,000 ਬਾਈ ਨੇ ਡਿਮਾਂਡ ਕੀਤਾ। ਬਾਕੀ ਥੋੜਾ ਬਹੁਤਾ ਛੋਟ ਛੱਪਾ ਦਾ ਤੁਹਾਡਾ ਜ਼ਰੂਰ ਹੋ ਜਾਊਗਾ। ਚੌਥੇ ਨੰਬਰ ਵਾਲੀ ਕੱਟੀ ਕਿੰਨੀ ਕੁ ਉਮਰ ਦੀ ਲਗਭਗ ਜੀ?
ਇਹ ਵੀਰੇ 1.5 ਸਾਲ ਦੇ ਕਰੀਬ ਇਹ ਆ ਵੀਰੇ, 18 ਕੁ ਮਹੀਨੇ ਦੀ।
1.5 ਸਾਲ ਦੀ। ਠੀਕ ਹੈ, ਲੈ ਬਾਈ ਲਿਆ ਬਾਹਰ ਇਹਨੂੰ ਵੀ। ਤਕਰੀਬਨ ਸਾਰਾ ਕੱਟੀਆਂ ਤੇਰੀਆਂ ਸਿੰਗਾਂ ਸੁੰਗਾਂ ਸਾਫ਼ ਨੇ ਨਾ, ਥਣਾ ਉਹ ਵੀ ਸਾਫ਼ ਸੁਥਰਾ ਨੇਗੀਆਂ।
ਹਾਂ, ਪੂਰੀਆਂ ਵਧੀਆ ਜੋ ਕੱਟੀਆਂ, ਕੱਦ ਕਰਦੇ ਵੀਰੇ ਪ੍ਰੋਪਰ ਹੀ ਜਾਣੀ ਆ, 2-3 ਇੰਚ ਕਿਤੇ ਘੱਟ ਕਿਤੇ ਵੱਧ, ਇੱਕੋ ਜਿਹੀਆਂ ਪੰਜ ਕੱਟੀਆਂ ਜਾਣੀ ਕਿ ਆਪਣੇ।
1.5 ਸਾਲ ਦੀ ਹੋਈ ਵੀ ਲਗਭਗ ਜੀ।
ਹਾਂ, ਇਹ ਵੀ ਵੀਰੇ 1.5 ਸਾਲ ਦੀਆਂ ਜੀ।
ਠੀਕ, ਬਸ ਇੱਥੇ ਤੁਰ ਕੇ ਇੱਧਰ ਹੀ ਮੋੜ ਲਈ, ਕੋਈ ਗੱਲ ਨਹੀਂ, ਬਾਹਲੀ ਲੰਬੇ ਫਿਰ ਕਿਆ। ਇਹਦਾ ਕੀ ਮੁੱਲ ਕਰਨਾ ਹੈ?
ਇਹ ਵੀਰੇ ਆਪਾਂ 26,000 ਦੀ ਦੇਵਾਂਗੇ ਵੀਰੇ।
ਲਗਭਗ 1.5 ਸਾਲ ਦੀ ਉਮਰ ਹੈ।
ਹਾਂ, ਵਿੱਚੋਂ ਛੋੜ ਛੱਪਾ ਕਰ ਦਾਂਗੇ ਬਾਈ ਕੋਈ ਮਾਨ ਤਾਂ।
ਹਾਂ, 4 ਨੰਬਰ ਕੱਟੀ ਦਾ ਬਾਈ ਨੇ ਜਿਹੜਾ ਮੁੱਲ ਕੀਤਾ ਮਿੱਤਰੋ 26,000 ਰੁਪਈਆ, ਜਾਇਜ਼ ਜਿਹਾ ਮੁੱਲ ਆ।
ਹਾਂਜੀ,
ਬਾਕੀ ਤੁਹਾਡਾ ਇਹ ਚੋਂ ਮਾੜਾ ਮੋਟਾ ਕੱਟ ਕਟੌਤੀ ਜਿਹੜੀ ਮੌਕੇ ਤੇ ਜ਼ਰੂਰ ਹੋ ਜਾਊਗੀ, ਹਾਂ, ਜਿੰਨੀ ਕਿ ਤੁਸੀਂ ਕਰਵਾ ਸਕਦੇ ਹੋ ਇਹ। ਤੇ 5 ਨੰਬਰ ਕੱਟੀ ਆਈ ਆਪਣੇ ਕੋਲੇ, ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਜੈਡ ਬਲੈਕ ਆ ਗਈ, ਤੇ ਇਹ ਵੀ ਆ ਗਈ ਵੀਰੇ ਆਪਣੀ 17-18 ਮਹੀਨਿਆਂ ਦੀ ਕਰੀਬ।
ਠੀਕ ਹੈ, ਬਸ ਮਤਲਬ ਬਰਾਬਰ ਜੀ ਹੋਊ ਨਾ।
ਹਾਂ, ਬਰਾਬਰ ਦੀ ਵੀਰੇ, ਕੱਦ ਕਾਠ ਚੰਗਾ ਉੱਚਾ, ਥੋੜੀ ਲਿੱਸੀ ਜ਼ਰੂਰ ਆ, ਤੇ ਉਹ ਜਿਹਾ ਆਪਾਂ ਮੁੱਲ ਇਹਦਾ ਜਾਇਜ਼।
ਮੂੰਹ ਸੋਹਣੀ ਆ ਨਾ, ਮੂੰਹ ਲੰਬਾ ਆ ਗਿਆ ਨਾ।
ਹਾਂਜੀ, ਮੂੰਹ ਮਾ ਵੀਰੇ ਬੁੱਥੀ ਬਾਥੀ ਵਧੀਆ ਵੀਰੇ, ਤੇ ਜਾਣੀ ਕੱਦ ਕਾਠ ਦੀ ਵੀ ਵਧੀਆ ਇਹਦੇ, ਲੱਤਾਂ ਲੁੱਤਾਂ ਲੰਮੀਆਂ।
ਆ ਗਈ ਜੈਡ ਬਲੈਕ। ਠੀਕ ਹੈ, ਇਹਦਾ ਮੁੱਲ
ਇਹਦਾ ਮੁੱਲ ਵੀਰੇ 24,000 ਦੀ ਦੇ ਦਾਂਗੇ ਬਾਈ ਵੀ।
ਇਹ 24 ਚ।
ਹਾਂਜੀ,
ਠੀਕ ਹੈ, ਲੈ ਦੇਖ ਸਕਦੇ ਮਿੱਤਰੋ, ਕੱਦ ਕਾਠ ਵਧੀਆ ਕਰਦੀ ਆਉਂਦੀ ਆ, ਉਮਰ ਦੇ ਹਿਸਾਬ ਨਾਲ ਲਗਭਗ 17-18 ਕੁ ਮਹੀਨੇ ਕੱਟੀ ਹੋਣੀ ਹੈਗੀ। ਤੇ ਰੰਗ ਬਾਨਾ ਸੋਹਣਾ ਕੱਟੀ ਦਾ, ਚਮਕ ਦਮਕ ਵੀ ਠੀਕ ਹੈ। ਬਾਕੀ ਥੋੜੀ ਲਿੱਸੀ ਲੁੱਸੀ ਜ਼ਰੂਰ ਹੈਗੀ ਹੈਗੀ, ਇਹ ਤਾਂ ਕੋਈ ਬਾਹਲੀ ਵੱਡੀ ਸਮੱਸਿਆ ਨਹੀਂ, ਦੋ ਵੱਟੇ ਫੀਡ ਦਿਖਾ ਕੇ ਰਾਜੀ ਨਾਲ ਦੀ ਨਾਲ ਹੋ ਵੀ ਜਾਣਾ ਨਾ।
ਕੱਦ ਕਾਠ ਵਧੀਆ ਕਾਜੂ, ਸਿੰਗ ਸੁੰਗ ਵੀ ਸੋਹਣਾ ਮੋੜਦੀ ਆਉਂਦੀ ਹੈਗੀ। ਤੇ ਜੇ ਕਿਸੇ ਨੇ ਕੋਈ ਦੋ ਦੋ ਇਕੱਠਾ ਲੈਣਾ ਹੋ ਫਿਰ ਕੋਈ ਹੱਲ ਹੈ ਤੇਰੇ ਕੋਲ, ਕੋਈ ਵਧੀਆ ਕੋਈ ਸਕੀਮ ਕੋਈ?
ਵੀਰੇ ਜੇ ਕੋਈ ਜੋੜਾ ਲੈ ਲੂ ਆਪਾਂ ਵੀਰੇ ਪਹੁੰਚ ਕਰ ਦਾਂਗੇ 100 ਕਿਲੋਮੀਟਰ ਆਉਣ ਜਾਣ ਵੀਰੇ।
ਜੇ ਮੰਨ ਲਾ ਹੁਣ ਆਹੀ ਲਾ ਲਾ, ਹੁਣ ਇਹ 24 ਦਾ, ਇਹ 26 50 ਬਣ ਗਿਆ, ਡੇਢ ਡੇਢ ਸਾਲ ਦੀ ਉਮਰ ਹੈ।
ਹਾਂਜੀ ਹਾਂ ਹਾਂ, 50 'ਚੋਂ ਪਹੁੰਚ ਕਰ ਦਾਂਗੇ ਵੀਰੇ, ਡੇਢ ਡੇਢ ਸਾਲ ਉਹਨਾਂ ਦੀ ਉਮਰ ਆ।
ਕਿੰਨੇ ਕਿਲੋਮੀਟਰ ਤੱਕ?
100 ਕਰ ਦਾਂਗੇ ਵੀਰੇ ਆਉਣ ਜਾਣ 'ਚੋਂ ਆਪਾਂ।
ਇੱਕ ਪਾਸੇ ਦੇ 50 ਕਿਲੋਮੀਟਰ ਜਿੱਧਰ ਮਰਜ਼ੀ ਬੁਲਾ ਲੇ, 50 ਕਿਲੋਮੀਟਰ ਦਾ ਕਿਰਾਇਆ ਤੇਰਾ ਹੋ ਜਾਊਗਾ।
ਹਾਂਜੀ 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 ਹਾਂ, 50-60 ਤੱਕ ਜਾਣੀ ਕਰ ਦਾਂਗੇ ਇੱਕ ਪਾਸੇ ਦੀ।
50 ਦਾ 60 ਹੋ ਜੂ ਕੋਈ ਐ 40 ਰਹੀ ਤਾਂ ਨਹੀਂ ਕੋਈ ਚੱਕਰ।
ਹਾਂਜੀ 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 ਵੀਰੇ।
ਜੇ ਦੋ ਕੱਟਿਆਂ ਕੋਈ ਵੀ ਲੈ ਲਓ ਤੁਸੀਂ ਹਨਾ, ਛਾਂਟ ਕੇ ਰੇਟ ਕਰਕੇ, ਤਾਂ ਤੁਹਾਡਾ ਜਿਹੜਾ ਕਿਰਾਇਆ ਹੋਊਗਾ ਇਹ ਬਾਈ ਆਪ ਹੀ ਭਰ ਦੂਗਾ 50 ਕਿਲੋਮੀਟਰ ਤੱਕ ਦਾ।
ਹਾਂਜੀ, ਜਿਹੜੀਆਂ ਮਰਜ਼ੀ ਦੋ ਲੈ ਲੈ ਵੀਰੇ ਕੋਈ, ਜਾਂ ਪਹਿਲਾ ਨੰਬਰ ਤੇ ਲੈ ਲੈ ਸੱਤ।
ਤੇ ਜਿਹੜੇ ਮਰਜ਼ੀ ਹੈ ਉਹ, ਜਿਵੇਂ ਵੱਡੀ boori ਲੈ ਲਈ, ਜਿਵੇਂ ਕਾਹ ਲੈ ਲਈ, ਜਿਹੜੀ ਮਰਜ਼ੀ ਲੈ ਲੈ, ਦੋ ਲੈ ਲੈ,
ਹਾਂ ਹਾਂ, ਜਿਹੜੀ ਮਰਜ਼ੀ ਲੈ ਲੈ ਵੀਰੇ, ਜੋੜੇ 'ਚੋਂ ਪਹੁੰਚ ਕਰਾਂਗੇ ਬਸ, ਸਿੰਗਲ 'ਚੋਂ ਨਹੀਂ ਵੀਰੇ ਹੋਣੀ।
ਸਿੰਗਲ ਚੋਂ ਨਹੀਂ। ਤੇ ਅੱਗੇ ਅੱਗੇ ਆਪਣੇ ਕੋਲ ਆਹ 6 ਨੰਬਰ ਤੇ ਕੱਟੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ ਵੀਰੇ, ਇਹ ਵੀਰੇ ਹੋਊਗੀ ਆਪਣੀ 8 ਕੁ ਮਹੀਨਿਆਂ ਦੀ ਵੀਰੇ।
ਠੀਕ ਹੈ।
ਹਾਂਜੀ,
ਦੋ ਪੈਰ ਇਹਦੇ ਮਗਲੇ ਚਿੱਟੇ ਆ ਗਏ ਤੇ ਮੰਨ ਕੇ ਚੱਲੋ ਵੀ ਅੱਖਾਂ 'ਚ ਜਵਾਬ ਆ ਗਿਆ ਨੀਲੀ ਰਾਵੀ ਵਾਲਾ, ਤੇ ਮੱਥਾ ਜਿਹੜਾ ਬੱਲਾ ਆ ਗਿਆ ਨਾ, ਤੇ ਜੀਭ ਵੀ ਗੁਲਾਬੀ ਆ ਗਈ।
ਤੇ ਨੀਲੀ ਰਾਵੀ ਅੱਖਾਂ ਉੱਖਾਂ ਆ ਗਈਆਂ ਵੀਰੇ। ਹਾਂਜੀ
ਤੇ ਐ ਮੰਨ ਕੇ ਵੀ ਬੱਚੇ ਨਾ ਆਉਣ ਵਾਲੇ ਟਾਈਮ 'ਚ ਤਿਆਰ ਹੋ ਕੇ ਨੇ ਨੀਲੀ ਰਾਵੀ ਵਾਲੇ ਪਾਸੇ ਨਿਕਲ ਜਾਣਾ ਕੱਟੀ ਨੇ। 8-9 ਮਹੀਨੇ ਦੀ ਹੋਊ ਨਾ, ਬਸ ਥੋੜੀ ਲਿੱਸੀ ਲਿੱਸੀ ਆ ਨਾ, ਸਾਂਭੇ ਵੀ ਨਹੀਂ ਕਿਸੇ ਨੇ ਭਰਾ ਨੇ, ਜਿਵੇਂ ਇੰਨੀ ਸੋਹਣੀ ਇਹ ਨੈਣ ਨਕਸ਼ਾ ਸੀਗੇ।
ਹਾਂ ਵੀਰੇ, 8-9 ਮਹੀਨੇ ਦੀ ਹੋ। ਹਾਂਜੀ ਹਾਂਜੀ
ਠੀਕ ਆ ਵੀਰੇ, ਜੇ ਕਿਤੇ ਇਹੀ ਗੋਲ ਮਟੋਲ ਜਿਹੀ ਹੁੰਦੀ ਆਪਣੇ ਪਤਾ ਕੀ ਕਹਿਣਾ ਸੀ ਆ, ਇਹ ਕਹਿੰਦੇ ਪਾਕਿਸਤਾਨ ਵਾਲੀ ਬਲੱਡ ਲਾਈਨ ਆ ਗਈ।
ਹਾਂਜੀ ਹਾਂਜੀ, ਆਹੀ ਕਹਿ।
ਤੇ ਉਹ ਇਹੀ ਕਹਿੰਦੇ ਨੇ ਉਹ ਵੀ ਅੱਖਾਂ ਹੁੰਦੀਆਂ ਤੇ ਦੋ ਪੈਰ ਚਿੱਟੇ ਹੁੰਦੇ ਨੇ ਉਹਦੇ, ਜ਼ਿਆਦਾਤਰ ਇੰਨਾ ਕੁ ਵੱਲ ਹੁੰਦਾ ਮੱਥੇ।
ਹਾਂਜੀ, ਇਹਨਾਂ ਵੀਰੇ ਸਾਹ ਸਵਾਲ ਲੋ ਥੋੜ੍ਹੀਆਂ ਰਹਿ ਗਈਆਂ।
ਸਾਹ ਸਵਾਲ ਦੀ ਮਾਰੀ ਪਈ ਹੈ ਕਿਸੇ ਦੀ ਨਾ।
ਹਾਂਜੀ, ਨਹੀਂ ਪੂਰੀਆਂ ਵਧੀਆ ਕੱਟੀਆਂ ਹੁਣ ਬਣ ਜਾਣੀਆਂ ਬਈ ਇਹ।
ਹਾਂ ਸਹੀ ਆ।
ਜੇ ਕੋਈ ਵੀਰੇ ਸਾਂਭ ਲੂ ਵੀਰੇ, ਆਪਾਂ ਜਾਇਜ਼ ਹੀ ਦੇ ਦੇਣੀ ਆ ਜੋੜਾ ਇਹ ਜਮਾਂ।
ਇਹ ਜੋੜਾ ਜਾਇਜ਼ ਹੀ ਦੇ ਦਾਂਗੇ ਆਪਾਂ,
ਹਾਂ, 25,000 ਚ ਵੀਰੇ ਪਹੁੰਚ ਕਰ ਦਾਂਗੇ ਆਪਾਂ ਇਹ।
ਨਾਲੇ ਰੇਟ 25 ਨਾਲੇ ਪਹੁੰਚ ਵੀ ਤੂੰ ਕਰਨੀ ਆ।
ਹਾਂ, ਪਹੁੰਚ ਵੀ ਕਰ ਦਾਂਗੇ ਦੋਨੇ ਆ ਵੀ, boori ਨੀਲੀ ਦਾ ਵੀ ਪੈਂਦੀ, ਨਾਲੇ ਉਹ ਨੀਲੀ ਦਾ ਵੀ, ਦੋਨਾਂ ਦੀ।
ਠੀਕ ਹੈ। ਹਾਂ ਉਹ ਨੀਲੀ ਰਾਵੀ ਟੱਚ ਦੇਗੀ, ਚਲੇ ਆਪਾਂ ਕੱਲੀ boori ਮਾਲਕ ਤਾਂ ਵੀ ਕੋਈ ਚੱਕਰ ਨਹੀਂ।
ਹਾਂ ਹਾਂ, ਇਹਨੂੰ ਕੱਲੀ boori ਮੰਨ ਲਾ ਕੋਈ ਕਿ ਭਰਾ ਦਾ ਦੋਨੇ ਸ਼ੌਂਕ ਪੂਰੇ ਕਰਦੇ ਇਹ ਵੀਰੇ।
ਹਾਂ ਆਈ ਮਤਲਬ ਇਹ ਵੀ ਬਰਾਬਰ ਜੀ ਉਮਰ ਹੋਊ ਨਾ।
ਹਾਂ, ਕੋਈ 15-20 ਦਿਨ ਮਹੀਨਾ ਘੱਟ ਲਾ ਲੇ, ਕੋਈ 8 ਮਹੀਨੇ ਲਾ ਲੇ, ਨਹੀਂ ਹੈਗੀ ਬਰਾਬਰ, ਥੋੜੀ ਲਿੱਸੀ ਸਾਂਭ ਸੰਭਾਲ ਲਵੇ।
ਹੂੰ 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 ਬਸ ਲਿੱਸੀ ਕਮਜ਼ੋਰੀ ਆ ਥੋੜੀ, ਸਾਂਭੀ ਨਹੀਂ ਕਿਸੇ ਨਾ।
ਹਾਂਜੀ
25,000 ਜੋੜਾ ਭੇਜ ਦਾਂਗੇ ਪਹੁੰਚ ਕਰਕੇ।
ਹਾਂ, 25,000 ਚ ਵੇਚ ਦਾਂਗੇ।
ਠੀਕ ਆ, ਮੋੜ ਲਿਆ ਬਾਈ। ਤੇ ਟੋਟਲ ਬਾਈ ਕੋਲੇ 7 ਕੱਟੀਆਂ ਆ ਗਈਆਂ। ਤਰੀਕ ਫੇਰ ਨੋਟ ਕਰ ਲਓ, 2 ਤਰੀਕ ਹੈ, 8ਵਾਂ ਮਹੀਨਾ 2025, 7 ਕੱਟੀਆਂ। ਜੇ ਕੋਈ ਦੋ ਕੱਟਾਂ ਇਕੱਠੀਆਂ ਲੈ ਲੂ ਤਾਂ ਕਿਰਾਇਆ ਬਾਈ ਦੇ ਦੂਗਾ ਉਹਦੇ ਚੋਂ 50-60 ਕਿਲੋਮੀਟਰ ਤੱਕ ਦਾ। ਤੇ ਬਾਕੀ ਜੇ ਕੱਲੀ ਕੱਲੀ ਲੈ ਕੇ ਤਾਂ ਉਹੋ ਜਿਹਾ ਤੁਹਾਨੂੰ ਰੇਟ ਹੋ ਜੂਗਾ। ਬਾਕੀ ਜੇ ਕਿਸੇ ਨੇ 2 3 4 5 ਕਿੰਨੀਆਂ ਵੀ ਕੱਟਾਂ ਇਕੱਠੀਆਂ ਲੈਣਾ ਤਾਂ ਉਹ ਹਿਸਾਬ ਨਾਲ ਬਾਈ ਤੁਹਾਨੂੰ ਕਿਰਾਇਆ ਕਰੂਆ ਜਾਂ ਕੋਈ ਲੈਸ ਕਰ ਦੂਗਾ ਨਾ। ਜਿਹੜੇ ਭਰਾ ਨੂੰ ਜਿਹੜੀ ਕੱਟੀ ਆਈ ਪਸੰਦ ਬਾਈ ਨਾਲ ਕਰ ਲਿਓ ਸੰਪਰਕ। ਪਿੰਡ ਚੜਿੱਕ ਹੈ, ਤਹਿਸੀਲ ਨਿਹਾਲ ਸਿੰਘ ਲੱਗੀ, ਜ਼ਿਲ੍ਹਾ ਮੋਗਾ।
ਨਹੀਂ ਨਹੀਂ, ਤਹਿਸੀਲ ਵੀ ਨਹੀਂ ਮੋਗਾ ਹੀ ਵੀਰੇ ਉਹ।
ਤਹਿਸੀਲ ਹੀ ਮੋਗਾ ਹੀ ਆ, ਨਿਹਾਲ ਸਿੰਘ ਤੇ ਬਾਘਾ ਪੁਰਾਣਾ ਨੇੜੇ ਲੱਗ ਗਿਆ।
ਹਾਂ, ਉਹਨਾਂ ਨਿਹਾਲ ਹੈ ਨਾ, ਆਪਾਂ ਨੂੰ 16 17 ਹੀ ਪੈਂਦਾ ਵੀਰੇ। ਹਾਂਜੀ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।